ਹਾਂਜੀ ਅਸਲਾਮ ਵਾਲੇਕਮ ਜੀ ਕੀ ਹਾਲ ਨੇ ਠੀਕ ਠਾਕ ਇੱਥੇ ਆਪਾਂ ਅੱਜ ਅੰਮੀ ਤੇ ਅਬੂ ਦੀ ਕਬਰ ਤੇ ਖੜੇ ਆ ਤੇ ਤਰੀਕਾ ਸਭ ਤੋਂ ਪਹਿਲਾਂ ਜਦੋਂ ਤੁਸੀਂ ਕਬਰਸਤਾਨ ਚ ਆਉਣਾ ਹੈ ਤੇ ਅਸਲਾਮ ਵਾਲੇਕਮ ਯਾ ਅਹਿਲਲ ਕਬੂਰ ਕਹਿਣਾ ਹੈ ਸਾਰੇ ਜਿੰਨੇ ਵੀ ਇੱਥੇ ਕਬਰਸਤਾਨ ਦੇ ਵਿੱਚ ਆ ਸਾਰਿਆਂ ਨੂੰ ਸਲਾਮ ਬੁਲਾਉਣੀ ਹੈ ਉਸ ਤੋਂ ਬਾਅਦ ਆ ਕੇ ਕਿਸੇ ਨੇ ਕਬਰ ਤੇ ਮੱਥਾ ਨਹੀਂ ਟੇਕਣਾ ਮੱਥਾ ਨਹੀਂ ਟੇਕ ਸਕਦੇ ਆਪਾਂ ਕਿਸੇ ਵੀ ਦੁਨੀਆ ਦੀ ਕਿਸੇ ਵੀ ਕਬਰ ਤੇ ਮੱਥਾ ਨਹੀਂ ਟੇਕ ਸਕਦੇ ਤਰਫ ਨਹੀਂ ਦੁਆ ਕਰਨੀ ਆਪਾਂ ਉਹ ਸਿਰਫ ਆਪਾਂ ਜਦੋਂ ਨਮਾਜ਼ ਪਾਣੀ ਆ ਉਦੋਂ ਹੀ ਇਦਾਂ ਕਰਨੀ ਆ ਹੱਥ ਚੱਕ ਕੇ ਕਬਰ ਦੇ ਮੂਰੇ ਦੁਆ ਨਹੀਂ ਕਰਨੀ ਉਹ ਇਦਾਂ ਤੁਸੀਂ ਖੜੇ ਹੋ ਕੇ ਬਾ ਅਦਬ ਆਪਾਂ ਦੁਆ ਕਰਨੀ ਆ ਸੂਰੇ ਫਾਤੀਹਾ ਪੜਨਾ ਚਾਰੋਂ ਕੋਲ ਪੜ ਸਕਦੇ ਆ ਕੁਰਾਸ਼ੀਫ ਜਿੰਨਾ ਪੜ ਸਕਦਾ ਤੁਸੀਂ ਪੜ ਸਕਦੇ ਆ ਨਾਲੇ ਹੱਥ ਚੱਕ ਕੇ ਦੁਆ ਨਹੀਂ ਕਰਨੀ ਇਦਾਂ ਕੋਈ ਵੀ ਤੁਹਾਡਾ ਕੋਈ ਦਾਦਾ ਆ ਕੋਈ ਬਾਬਾ ਆ ਕੋਈ ਚਾਚਾ ਤਾਇਆ ਤੇ ਮੀਆ ਕੋਈ ਵੀ ਆ ਆਪਾਂ ਸਵਾ ਦੁਆ ਆਪਾਂ ਇਦਾਂ ਹੀ ਕਰਨੀ ਆ ਖੜੇ ਹੋ ਕੇ ਜਾਂ ਬਾਅਦ ਬਸ ਤੇ ਇਹਨਾਂ ਦੇ ਕਰਕੇ ਹੀ ਆ ਸਾਰਾ ਕੁਝ ਤੇ ਜੁਮੇ ਦੀ ਜੁਮੇ ਤੁਸੀਂ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਦੇ ਵੀ ਤੁਰ ਗਏ ਆ ਉਹ ਆਏ ਤੇ ਆਪਣੇ ਮਾਪੇ ਦਾ ਖਿਆਲ ਰੱਖੋ ਉਹਨਾਂ ਨੂੰ ਸੰਭੋ ਜਿਨ੍ਹਾਂ ਦੇ ਹੈਗੇ ਆ ਤੇ ਜਿਨ੍ਹਾਂ ਦੇ ਨਹੀਂ ਹੈਗੇ ਉਹ ਆ ਕੇ ਤੇ ਸੂਰੇ ਫਾਤੀਹਾ ਪੜਿਆ ਕਰੋ ਜੇ ਸੂਰੇ ਫਾਤੀਹਾ ਨਹੀਂ ਵੀ ਆ